ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਪਿੰਡ ਸੋਭੋਵਾਲ ਵਿੱਚ ਵਿਅਕਤੀ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ। ਚੌਵੀ ਘੰਟੇ ਵਿੱਚ ਦੋ ਆਰੋਪੀਆਂ, ਦੋ ਦਾਤਰ ਅਤੇ ਇੱਕ ਸਵਿਫਟ ਕਾਰ ਸਮੇਤ ਕਾਬੂ ਕਰਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ।
ਨਿਰਦੇਸ਼ ਹੇਠ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ, ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਡਿਟੈਕਟ ਕਰਨ ਲਈ ਪੂਰੇ ਸਿੰਸੀਅਰ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਛੱਬੀ ਸਤਾਈ ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ, ਥਾਣਾ ਕਾਠਗੜ੍ਹ ਦੇ ਵਿੱਚ ਇੱਕ ਰਮੇਸ਼ ਕੁਮਾਰ ਉਰਫ ਭਲਵਾਨ ਨਾਮਕ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ। ਇਸ ਤੋਂ ਬਾਅਦ S P D, D S P D, D S P Balachaur, C I A incharge ਤੇ ਐਸਐਚਓ ਕਾਠਗੜ੍ਹ ਦੀ ਇੱਕ ਟੀਮ ਬਣਾਈ ਗਈ। ਇਹਨਾਂ ਟੀ- ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟ ਦੀ ਮਦਦ ਨਾਲ ਦੋ ਵਿਅਕਤੀਆਂ ਨੂੰ ਟਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪਲਾਲ, ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਹੈ, ਥਾਣਾ ਕਾਠਗੜ੍ਹ ਦਾ, ਤੇ ਦੂਸਰਾ ਗੋਲਡੀ ਪੁੱਤਰ ਰਾਮਪਾਲ, ਇਹ ਵੀ ਪਿੰਡ ਸ਼ੋਭੂਵਾਲ, ਥਾਣਾ ਕਾਠਗੜ੍ਹ ਦਾ ਰਹਿਣ ਵਾਲਾ। ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸੀਗੀਆਂ ਦੋ, ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਵਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਵਾਂ ਦੋਵੇਂ ਬੰਦੇ ਜਿਹੜੇ ਹੈਗੇ ਅਰੈਸਟ ਹੋ ਗਏ।
ਸਰ, ਮਾਰਨ ਦਾ ਕਾਰਨ ਕੀ?
ਇਹਦੇ ਵਿੱਚ ਜੋ ਅ, ਅ, ਸਾਹਮਣੇ ਆਇਆ ਹੈਗਾ, ਜੋ ਸੰਦੀਪ ਕੁਮਾਰ ਸੀਗਾ, ਉਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ। ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ, ਜਿਨ੍ਹਾਂ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨਮੁਟਾਵ ਰਹਿੰਦਾ ਸੀਗਾ। ਤਾਂ ਉਸ ਦਿਨ ਇਹਨੇ ਤੈਸ਼ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ। ਜੋ ਗੋਲਡੀ ਹੈ, ਉਹ ਸੰਦੀਪ ਦਾ ਦੋਸਤ ਹੈ, ਉਹਨੇ ਆਪਣੇ ਦੋਸਤ ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ।
ਸਰ, ਦੋ ਸਾਲ ਪਹਿਲਾਂ ਜੋ ਭਲਵਾਨ ਦੀ ਲੜਾਈ ਹੋਈ ਸੀ, ਉਹ ਸੰਦੀਪ ਨਾਲ ਹੀ ਹੋਈ ਸੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਉਹ ਚ ਲੱਗਦਾ ਹੈਗਾ ਕਿ ਹਾਂ, ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਮੁਟਾਵ ਰਹਿੰਦਾ, ਪਹਿਲਾਂ ਵੀ ਇਹਨਾਂ ਨੇ ਆਪਸ 'ਚ ਥੋੜਾ ਮੋਟਾ ਨਾ ਝਗੜਾ ਹੋਇਆ। ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ, ਉਹ ਅਸੀਂ ਦੇਖ ਰਹੇ ਹਾਂ, ਵੈਰੀਫਾਈ ਕਰ
ਪਹਿਲੇ ਵੀ ਕੋਈ ਮਾਮਲੇ ਦਰਜ?
ਸਰ, ਘਟਨਾ ਵਾਲੇ ਦਿਨ ਪਤਾ ਨਹੀਂ ਸੀ ਰਮੇਸ਼ ਦਾ ਪਿਛੋਕੜ, ਕਿ ਹੁਣ ਪਤਾ ਲੱਗ ਗਿਆ ਉਹਦਾ ਪਿਛੋਕੜ ਕਿੱਥੇ ਦਾ ਸੀ?
ਰਹੇ। ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ, ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ, ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ, ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ। ਇਹ ਉਸ
ਸੰਦੀਪ ਸੰਦੀਪ ਕਿਤਨੇ ਮਾਮਲੇ ਦਰਜ?
ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ। ਉਸ ਤੋਂ ਇਲਾਵਾ ਦੋ ਐਫ ਆਈ ਆਰ ਉਸ ਤੇ ਹੋਰ ਦਰਜ ਹੈ।
ਕੋਈ ਕੋਈ ਸਜ਼ਾ ਹੋਇਆ ਤਿੰਨ ਸੌ ਦੋ ਮਾਮਲੇ ਤੇ ਕੀ ਹਾਲੇ ਤੱਕ?
ਤਿੰਨ ਸੌ ਦੋ ਮਾਮਲੇ 'ਚ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ ਤੇ ਹੈਗਾ। ਨੌਂ ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ, ਇਸ ਵਕਤ ਬਾਅਦ ਜ਼ਮਾਨਤ ਤੇ।
ਸਰ, ਗੱਡੀ ਕਿਰਾਏ ਤੇ ਲੈ ਕੇ ਗਏ ਸੀ ਕਿ ਜਾਂ ਉਹਨਾਂ ਦੀ ਆਪਣੀ ਹੈਗੀ ਹੈ?
ਇਹ ਜਿਹੜੀ ਅ, ਗੱਡੀ ਹੈਗੀ ਹੈ ਵਾਈਟ ਸਵਿਫਟ, ਇਹ ਇਹਦੀ ਸੰਦੀਪ ਦੀ ਹੈਗੀ ਹੈ, ਇਹ ਆਪ ਹੀ ਯੂਜ਼ ਕਰਦਾ ਸੀਗਾ, ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨੂੰ ਆਇਡੈਂਟੀਫਾਈ ਕਰਨ ਦਾ।
ਸਰ, ਇਹਦੇ ਇਹਦੇ ਕਲੂ ਕਿੱਥੋਂ ਮਿਲੇ ਸਰ?
ਰਿਮਾਂਡ ਮਿਲਾ?
ਕਿਉਂਕਿ ਰਾਤ ਦੀ ਵਾਰਦਾਤ ਹੈਗੀ ਬਾਰਾਂ ਵਜੇ, ਸੀਸੀਟੀਵੀ ਕੈਮਰੇ 'ਚ ਜਿਹੜੀਆਂ ਪਿਕਸ ਜਿਹੜੀਆਂ ਆਈਆਂ, ਉਹ ਕਲੀਅਰ ਨਹੀਂ।
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੁਝ ਹਿਊਮਨ ਹਿੱਟ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਆ, ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ।
ਰਿਮਾਂਡ ਤੇ ਲਿਆ ਗਿਆ?
ਹਾਂਜੀ ਹਾਂ, ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਤੇ ਲੈ ਕੇ ਹਜੇ ਪੇਸ਼ ਕਰਨਾ ਹੈ, ਪੇਸ਼ ਕਰਕੇ ਜਦ ਜਿੰਨੇ ਦਿਨ ਦਾ ਵੀ ਰਿਮਾਂਡ ਮਿਲੇਗਾ ਤੁਹਾਨੂੰ ਅਸੀਂ।
Thank you.